ਵਿਕਰਮਜੀਤ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਬੀਬੀ ਬਾਦਲ, ਜਿਨ੍ਹਾਂ ਨੇ ਪਹਿਲਾਂ ਬਹੁਤ ਵੱਡੇ ਐਲੀਗੇਸ਼ਨ ਲਾਏ ਸੀ ਸੀਐਮ ਮਾਨ ਦੇ ਉੱਪਰ, ਤੇ ਹੁਣ ਸੀਐਮ ਮਾਨ ਦੇ ਵੱਲੋਂ ਮੋਰਚਾ ਖੋਲ੍ਹਿਆ ਗਿਆ ਬੀਬੀ ਗੁਰਪ੍ਰੀਤ ਕੌਰ ਮਾਨ ਵੱਲੋਂ। ਬੀਬੀ ਗੁਰਪ੍ਰੀਤ ਕੌਰ ਮਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਆ। ਹੁਣ ਇੱਥੇ ਦੋ ਪੋਲੀਟੀਕਲ ਬੰਦਿਆਂ ਦੀਆਂ ਧਰਮ ਪਤਨੀਆਂ ਆਹਮਣੋ ਸਾਹਮਣੇ ਹੋ ਗਈਆਂ। ਸੁਖਬੀਰ ਸਿੰਘ ਬਾਦਲ ਪੰਜਾਬ ਦੇ ਉਪ ਮੁੱਖ ਮੰਤਰੀ ਰਹੇ ਆ ਤੇ ਦੂਜੇ ਪਾਸੇ ਬੀਬਾ ਗੁਰਪ੍ਰੀਤ ਕੌਰ ਮਾਨ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਆ। ਰੌਲਾ ਕੀ ਆ, ਤੁਹਾਨੂੰ ਦੱਸ ਦਿੰਨੇ ਆ ਕਿ ਵਿਕਰਮਜੀਤ ਮਜੀਠੇ ਨੂੰ ਨਾਭਾ ਜੇਲ੍ਹ ਦੇ ਵਿੱਚ ਪੰਜਾਬ ਸਰਕਾਰ ਨੇ ਬੰਦ ਕਰ ਦਿੱਤਾ, ਉਸ ਦੇ ਉੱਤੇ ਸਖਤੀ ਵਧਾ ਦਿੱਤੀ ਆ ਤੇ ਸਭ ਤੋਂ ਵੱਡਾ ਫਸਾਦ ਪਿਆ ਇੱਕ ਸਿਮ ਤੋਂ। ਸਿਮ ਸੀ ਜਿਹੜਾ ਉਹ ਜਸਪ੍ਰੀਤ ਸਿੰਘ ਦੇ ਨਾਮ ਤੇ ਸੀ, ਜਿਸ ਨੂੰ ਵਿਕਰਮਜੀਤ ਮਜੀਠੀਆ ਵਰਤ ਰਿਹਾ ਸੀ, ਉਸ ਦੀ ਉੱਤੋਂ ਗੱਲਬਾਤ ਹੋ ਰਹੀ ਸੀ ਤੇ ਉਹ ਜਿਹੜਾ ਸਿਮ ਦਾ ਅਸਲ ਜਿਸ ਦੇ ਨਾਮ ਦੇ ਉੱਤੇ ਸੀ, ਉਹ ਬੰਦਾ ਹੁਣ ਦੇਸ਼ ਛੱਡ ਕੇ ਕੈਨੇਡਾ ਨੂੰ ਨਿਕਲ ਗਿਆ। ਉਸ ਤੋਂ ਵੀ ਪੁੱਛਗਿੱਛ ਕਰਨੀ ਸੀ ਸੀਬੀਆਈ ਆਪਣਾ ਵਿਜੀਲੈਂਸ ਨੇ, ਪਰ ਉਸ ਤੋਂ ਜਿਹੜੀ ਪੁੱਛਗਿੱਛ ਕਰ ਨਹੀਂ ਸਕੇ। ਹੁਣ ਰੱਫੜ ਪੈਂਦਾ ਸਰਕਾਰ ਘੇਰ ਰਹੀ ਹੈ। ਸਰਕਾਰ ਅੰਦਰ ਖਾਤੇ ਕਹਿ ਰਹੀ ਹੈ ਕਿ ਵਿਕਰਮਜੀਤ ਮਜੀਠੇ ਨੇ ਪੰਜਾਬ ਦੇ ਲੋਕਾਂ ਦੇ ਉੱਤੇ ਤਸ਼ੱਦਦ ਢਾਇਆ, ਲੋਕਾਂ ਨੂੰ ਨਾਮੁਰਾਦ ਬਿਮਾਰੀ ਚਿੱਟੇ ਵਰਗੀ ਜਿਹੜਾ ਸਿੰਥੈਟਿਕ ਡਰੱਗ ਆ ਉਸ ਦੇ ਵਿੱਚ ਇਨਵੋਲਵਡ ਕੀਤਾ। ਦੂਜੇ ਪਾਸੇ ਬਿੱਟੂ ਔਲਖ ਦੀ ਸਟੇਟਮੈਂਟ ਆਈ ਆ, ਜਿਹੜਾ ਸੁਡੇਨ ਨੂੰ ਲੈ ਕੇ ਉਸ ਦੇ ਉੱਤੇ ਕਾਫੀ ਲੰਮੀ ਚਿਰ ਜੇਲ੍ਹ ਕੱਟ ਚੁੱਕਿਆ ਤੇ ਵਿਕਰਮਜੀਤ ਮਜੀਠਾ ਦਾ ਕਿਸੇ ਸਮੇਂ ਕਰੀਬੀ ਰਿਹਾ। ਉਸ ਨੇ ਆਖਿਆ ਕਿ ਵਿਕਰਮਜੀਤ ਮਜੀਠੇ ਨੇ ਜਸਜੀਤ ਸਿੰਘ ਚਾਹਲ, ਜਿਹੜਾ ਅੰਮ੍ਰਿਤਸਰ ਦਾ ਬਹੁਤ ਵੱਡਾ ਕਾਰੋਬਾਰੀ ਆ, ਟਾਇਰਾਂ ਦਾ ਕਾਰੋਬਾਰ ਆ ਤੇ ਉਸਦੀ ਇੱਕ ਫਰਮ ਆ, ਮੈਡੀਕਲ ਲਾਈਨ ਦੇ ਵਿੱਚ ਕੰਮ ਕਰਦਾ, ਉੱਥੇ ਉਹ ਦਵਾਈਆਂ ਵਗੈਰਾ ਬਣਾਉਂਦਾ, ਉਸ ਨੂੰ ਸੱਤੇ ਅਤੇ ਪਿੰਦੀ ਦੇ ਨਾਮ ਤੇ ਉੱਤੇ ਕੋਈ ਇਹੋ ਜਿਹਾ ਜਿਹੜਾ ਕੈਮੀਕਲ ਤਿਆਰ ਕਰਨ ਲਈ ਕਿਹਾ ਸੀ, ਜਿਹੜਾ ਜਾ ਕੇ ਕੈਨੇਡਾ ਦੇ ਵਿੱਚ ਤਸਕਰੀ ਦੇ ਲਈ ਵਰਤਣਾ ਸੀ, ਪਰ ਉਸਨੇ ਉਹ ਨਾ ਕਰ ਦਿੱਤੀ ਤੇ ਉਸ ਤੋਂ ਬਾਅਦ ਵਿਕਰਮਜੀਤ ਮਜੀਠਾ ਦਾ ਉਸਦੇ ਨਾਲ ਫਸਾਦ ਪੈ ਗਿਆ। ਹੁਣ ਇਹੀ ਕਾਰਨ ਆ ਕਿ ਦੋਵਾਂ ਦੇ ਵਿੱਚ ਕਾਫੀ ਜ਼ਿਆਦਾ ਜ਼ੁਬਾਨੀ ਜੰਗ ਚੱਲ ਰਹੀ ਹੈ ਤੇ ਦੂਜੇ ਪਾਸੇ ਵਿਕਰਮਜੀਤ ਮਜੀਠਾ ਨਾਭਾ ਜੇਲ੍ਹ ਦੇ ਵਿੱਚ ਬੰਦ ਹੋਣ ਕਰਕੇ ਹੁਣ ਬੀਬੀ ਬਾਦਲ ਆ ਜਿਹੜੀ, ਉਹ ਆਪਣੇ ਭਰਾ ਦੀ ਜਿਹੜੀ ਉਹਦੇ ਵੱਲੋਂ ਉਸਦੀ ਐਡਵੋਕੇਸੀ ਕਰ ਰਹੀ ਆ, ਉਸ ਨੂੰ ਜਿਹੜਾ ਕਹਿ ਰਹੀ ਆ ਕਿ ਮੇਰੇ ਭਰਾ ਦੇ ਉੱਤੇ ਜਿਹੜਾ ਕੇਸ ਬਣਾਇਆ ਉਹ ਡੀਏ ਦਾ ਕੇਸ ਆ। ਡੀਏ ਆਪਾਂ ਸਮਝਦੇ ਆ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਬਣਾਇਆ ਵਿਕਰਮਜੀਤ ਮਜੀਠੇ ਤੇ। ਪਰ ਸਰਕਾਰ ਪ੍ਰਚਾਰ ਕੀ ਰਹੀ ਆ? ਸਰਕਾਰ ਪ੍ਰਚਾਰ ਰਹੀ ਆ ਕਿ ਵਿਕਰਮਜੀਤ ਮਜੀਠਾ ਉਸ ਦੇ ਉੱਤੇ ਜਿਹੜਾ NDPS, ਉਸ ਦੇ ਉੱਤੇ ਡਰੱਗ ਤਸਕਰੀ ਉਹ ਕਰਦਾ ਸੀ, ਇਸ ਕਰਕੇ ਜੇਲ੍ਹ ਦੇ ਵਿੱਚ ਬੰਦ ਆ। ਪਰ ਜਿਹੜਾ ਵਿਕਰਮਜੀਤ ਮਜੀਠੇ ਦੇ ਪਰਿਵਾਰ ਨੇ ਹਿੱਕ ਦੇ ਉੱਤੇ ਹੱਥ ਮਾਰ ਕੇ ਗੱਲ ਆਖੀ ਆ ਕਿ ਜੇਕਰ ਤੁਹਾਡੇ 'ਚ ਜੁਰਤ ਆ, ਤੁਹਾਡੇ ਮੁੱਖ ਮੰਤਰੀ ਦੇ ਵਿੱਚ ਜੁਰਤ ਆ, ਤੇ ਤੁਸੀਂ ਇਹ ਗੱਲ ਮੀਡੀਆ ਦੇ ਸਾਹਮਣੇ ਕਹੋ ਕਿ ਨਸ਼ੇ ਦੀ ਤਸਕਰੀ ਕਰਕੇ ਵਿਕਰਮਜੀਤ ਮਜੀਠਾ, ਉਸ ਨੂੰ ਅਸੀਂ ਜਿਹੜਾ ਉਸ ਦੇ ਉੱਤੇ ਕੇਸ ਬਣਾਇਆ। ਕਿਉਂਕਿ ਅਸਲ ਕਾਰਨ ਹੋਰ ਆ, ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾਇਆ ਜਾ ਰਿਹਾ। ਕੇਸ ਬਣਾਇਆ ਡੀਏ ਦਾ, ਆਖਿਆ ਜਾ ਰਿਹਾ ਕਿ NDPS ਦਾ ਕੇਸ ਆ। ਇੱਥੇ ਲੋਕਾਂ ਨੂੰ ਜਿਹੜਾ ਥੋੜਾ ਜਿਹਾ ਉਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ। ਆਪਾਂ ਸਮਝਦੇ ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਸ ਦਾ ਇੱਕ ਜਿਹੜਾ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਨਾਲ ਠੰਡ ਠੰਡੋਲਾ ਵੀ ਪਿਆ, ਰੁਕਿਆ ਨਸ਼ਾ। ਪਰ ਆਸ ਤੋਂ ਜਿੰਨਾ ਉਧਰ ਜ਼ਿਆਦਾ ਫੋਕਸ ਕਰਨਾ ਚਾਹੀਦਾ ਸੀ, ਉਸ ਤੋਂ ਵੱਧ ਫੋਕਸ ਕੀਤਾ ਜਾ ਰਿਹਾ ਐਡਵਰਟਾਈਜ਼ਮੈਂਟ ਦਾ। ਐਡਵਰਟਾਈਜ਼ਮੈਂਟ ਦੇ ਉੱਤੇ ਜ਼ਿਆਦਾ ਖਰਚਾ ਕੀਤਾ ਜਾ ਰਿਹਾ ਕਿ ਜਿਹੜੇ ਸਿਆਸੀ ਮਾਹਿਰ ਆ, ਉਹ ਇਹ ਵੀ ਗੱਲ ਆਖ ਰਹੇ ਆ ਕਿ ਜਿਹੜਾ ਮਜੀਠੇ ਦੇ ਉੱਤੇ ਕੇਸ ਬਣਾਇਆ ਸਿਰਫ ਰੌਲਾ ਗੋਲਾ ਪਾਇਆ, ਕਿਉਂਕਿ 24,000 ਹੈਕਟੇਅਰ।